ਆਇਆ lohri ਦਾ ਤਿਉਹਾਰ ਲੈ ਕੇ ਖੁਸ਼ੀਆਂ ਅਪਾਰ। ਆਇਆ lohri ਦਾ ਤਿਉਹਾਰ ਲੈ ਕੇ ਖੁਸ਼ੀਆਂ ਅਪਾਰ। ਬੱਚੇ ਹੋ ਗਏ ਤਿਆਰ ਲੈਣ ਘਰਾਂ ਵਿੱਚੋਂ ਲੋਹੜੀਆਂ। ਆਇਆ lohri ਦਾ ਤਿਉਹਾਰ ਲੈ ਕੇ ਖੁਸ਼ੀਆਂ ਅਪਾਰ। ਉੱਠ ਤੜਕੇ ਨਹਾ ਕੇ, ਸਾਫ਼ ਬਾਣਾ ਤਨ ਪਾ ਕੇ। ਉੱਠ ਤੜਕੇ ਨਹਾ ਕੇ, ਸਾਫ਼ ਬਾਣਾ ਤਨ ਪਾ ਕੇ, ਆਪਣੇ ਰੱਬ ਨੂੰ ਧਿਆ ਕੇ ਕਰਨ lohri ਦੀ ਤਿਆਰੀਆਂ। ਆਇਆ lohri ਦਾ ਤਿਉਹਾਰ ਲੈ ਕੇ ਖੁਸ਼ੀਆਂ ਅਪਾਰ। ਸੁੰਦਰ ਮੁੰਦਰੀਏ ਦਾ ਗੀਤ, ਦੁੱਲੇ ਭੱਟੀ ਦੀ ਤਾਰੀਫ਼। ਸੁੰਦਰ ਮੁੰਦਰੀਏ ਦਾ ਗੀਤ, ਦੁੱਲੇ ਭੱਟੀ ਦੀ ਤਾਰੀਫ਼। ਜਾ ਕੇ ਘਰਾਂ ਦੇ ਕਰੀਬ ਗਾਉਂਦੇ ਬਣ ਬਣ ਟੋਲੀਆਂ। ਆਇਆ lohri ਦਾ ਤਿਉਹਾਰ ਲੈ ਕੇ ਖੁਸ਼ੀਆਂ ਅਪਾਰ। ਦੁੱਲੇ ਸ਼ਾਲ ਸਿਰ ਤੇ ਪਾਇਆ, ਬਾਪ ਬਣ ਕੇ ਵਿਆਹਿਆ। ਦੁੱਲੇ ਸ਼ਾਲ ਸਿਰ ਤੇ ਪਾਇਆ, ਬਾਪ ਬਣ ਕੇ ਵਿਆਹਿਆ। ਨਾਮ ਜੱਗ ਤੇ ਕਮਾਇਆ, ਲੋਕ ਗਾਉਂਦੇ ਨੇ ਕਹਾਣੀਆਂ। ਆਇਆ lohri ਦਾ ਤਿਉਹਾਰ ਲੈ ਕੇ ਖੁਸ਼ੀਆਂ ਅਪਾਰ। lohri ਹਰ ਸਾਲ ਆਵੇ, ਰੱਬ ਜੋੜੀਆਂ ਬਣਾਵੇ। lohri ਹਰ ਸਾਲ ਆਵੇ, ਰੱਬ ਜੋੜੀਆਂ ਬਣਾਵੇ। ਤੇਰੀ ਕੁੱਲ ਨੂੰ ਵਧਾਵੇ, ਖੈਰ ਮੰਗਦੀਆਂ ਸਾਰੀਆਂ। ਆਇਆ lohri ਦਾ ਤਿਉਹਾਰ ਲੈ ਕੇ ਖੁਸ਼ੀਆਂ ਅਪਾਰ। ਗਾਣੇ ਖੁਸ਼ੀਆਂ ਦੇ ਗਾਉਣ, ਮਿਲ ਭੰਗੜੇ ਵੀ ਪਾਉਣ। ਗਾਣੇ ਖੁਸ਼ੀਆਂ ਦੇ ਗਾਉਣ, ਮਿਲ ਭੰਗੜੇ ਵੀ ਪਾਉਣ। ਸ਼ੁਕਰ ਰੱਬ ਦਾ ਮਨਾਉਣ, ਸਾਡੀ ਭਰ ਦਿੱਤੀ ਝੋਲੀਆਂ। ਆਇਆ lohri ਦਾ ਤਿਉਹਾਰ ਲੈ ਕੇ ਖੁਸ਼ੀਆਂ ਅਪਾਰ। ਚਲੋ ਵੇਲਣੇ ਤੇ ਜਾਈਏ, ਰਸ ਗੰਨੇ ਦਾ ਲਿਆਈਏ। ਚਲੋ ਵੇਲਣੇ ਤੇ ਜਾਈਏ, ਰਸ ਗੰਨੇ ਦਾ ਲਿਆਈਏ। ਰਾਤੀਂ ਖੀਰ ਬਣਾਈਏ, ਸਵੇਰੇ ਦਹੀਂ ਨਾਲ ਖਾਈਏ। ਆਇਆ lohri ਦਾ ਤਿਉਹਾਰ ਲੈ ਕੇ ਖੁਸ਼ੀਆਂ ਅਪਾਰ। ਢੇਰ ਪਾਥੀਆਂ ਦਾ ਲਾ ਕੇ, ਦੁਆਲੇ ਕੁਰਸੀਆਂ ਸਜਾ ਕੇ। ਢੇਰ ਪਾਥੀਆਂ ਦਾ ਲਾ ਕੇ, ਦੁਆਲੇ ਕੁਰਸੀਆਂ ਸਜਾ ਕੇ। ਬੁੱਕ ਰੇਹੜੀਆਂ ਫੜਾ ਕੇ ਰਲ ਧੂਣੀਆਂ ਨੇ ਬਾਲੀਆਂ। ਆਇਆ lohri ਦਾ ਤਿਉਹਾਰ ਲੈ ਕੇ ਖੁਸ਼ੀਆਂ ਅਪਾਰ। ਕੁੜੀਆਂ lohri ਗੀਤ ਗਾਉਣ, ਮਿਲ ਬੋਲੀਆਂ ਵੀ ਪਾਉਣ। ਕੁੜੀਆਂ lohri ਗੀਤ ਗਾਉਣ, ਮਿਲ ਬੋਲੀਆਂ ਵੀ ਪਾਉਣ। ਇੱਕ ਦੂਜੀ ਨੂੰ ਹਸਾਉਣ, ਰਲ ਤਾੜੀਆਂ ਨੇ ਮਾਰੀਆਂ। ਆਇਆ lohri ਦਾ ਤਿਉਹਾਰ ਲੈ ਕੇ ਖੁਸ਼ੀਆਂ ਅਪਾਰ। ਯਾਦ ਭੈਣਾਂ ਨੂੰ ਕਰ, ਪੀਪਾ ਲੱਡੂਆਂ ਦਾ ਭਰ, ਯਾਦ ਭੈਣਾਂ ਨੂੰ ਕਰ। ਪੀਪਾ ਲੱਡੂਆਂ ਦਾ ਭਰ, ਬੈਠੇ ਲਾੜੀ ਵਿੱਚ ਚੜ੍ਹ, ਲੋਹੜੀ ਭੈਣਾਂ ਨੂੰ ਪਹੁੰਚਾਉਣੀਆਂ। ਆਇਆ ਲੋਹੜੀ ਦਾ ਤਿਉਹਾਰ, ਲੈ ਕੇ ਖੁਸ਼ੀਆਂ ਅਪਾਰ। ਭੈਣਾਂ ਸਾਡੀ ਜਿੰਦ ਜਾਨ, ਘਰ ਸਾਡੇ ਦੀ ਹੈ ਸ਼ਾਨ। ਭੈਣਾਂ ਸਾਡੀ ਜਿੰਦ ਜਾਨ, ਘਰ ਸਾਡੇ ਦੀ ਹੈ ਸ਼ਾਨ। ਕਦੀ ਬਣਿਓ ਨਾ ਨਦਾਨ, ਇਹ ਨੇ ਬਾਪ ਦੀ ਨਿਸ਼ਾਨੀਆਂ। ਆਇਆ ਲੋਹੜੀ ਦਾ ਤਿਉਹਾਰ, ਲੈ ਕੇ ਖੁਸ਼ੀਆਂ ਅਪਾਰ।